ਹੈ ਸੱਤੇ ਹੈ ਆ। ਲੈ ਮਿੱਤਰੋ ਬਈ, ਹਨੇਰਾ ਹੋ ਗਿਆ ਮਨ ਬਹੁਤ ਜ਼ਿਆਦਾ ਤੇ ਜੰਗਲਾਂ 'ਮਾ ਫਸ ਗਏ ਤੇ ਬਈ ਰਸਤਾ ਹੀ ਨਹੀਂ ਲੱਭ ਰਿਹਾ, ਸੱਤਾ ਲੱਭ ਰਿਹਾ ਰਸਤਾ। ਹੈ ਕੁਛ ਬਾਈ, ਬਹੁਤ ਡਰ ਲੱਗ ਰਿਹਾ ਜੰਗਲ ਦੇ ਵਿੱਚ ਤੇ ਰਸਤਾ ਖੋ ਗਿਆ ਮਾਰਾ। ਹਾਂ, ਤੇ ਵੀਰੋ ਜੰਗਲ ਮਾ ਥੋੜ੍ਹੀ ਜਿਹੀ ਹਨੇਰਾ ਬਹੁਤ ਜ਼ਿਆਦਾ ਹੋ ਗਿਆ। ਅੱਜ ਘੁੰਮਣ ਆਏ ਤੇ ਤੇ ਰਸਤਾ ਲੱਭ ਨਹੀਂ ਰਿਹਾ, ਬਹੁਤ ਫਸ ਗਏ ਜ਼ਿਆਦਾ ਕਸ਼ਟ ਮਾ ਤੇ ਸੱਤਾ ਲੱਭ ਰਿਹਾ ਰਸਤਾ ਅੱਗਾ। ਹਾਂ ਸੱਤੇ ਬਾਈ, ਲਿਬਿਆ ਨੀ ਮਾਨੂੰ ਰਸਤਾ, ਭਟਕਦੇ ਫਿਰ ਰਹੇ ਆ। ਇੱਧਰ ਵੀ ਸਾਰੇ ਪਾਸਾ ਬਾਈ ਕਿੱਕਰਾਂ ਹੀ ਕਿੱਕਰਾਂ ਹੈ।
ਉਤਰੀ ਦੇਖਾਂ ਫਿਰ।
ਚਲੋ।
ਮੇਰਾ ਪਤਾ ਪੈਂਚੋ ਪਤਾ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਕਈ ਦਿਨ ਹੋ ਗਏ ਵੀਰੋ ਵੀਡੀਓ ਨਹੀਂ ਪਾ ਸਕੇ ਤੇ ਟਾਈਮ ਨਹੀਂ ਲੱਗਿਆ। ਤੇ ਸਵੇਰ ਕੇ ਵੱਜ ਗਏ ਦਸ ਤੇ ਹਰ ਰੋਜ਼ ਦੀ ਤਰ੍ਹਾਂ ਵੀਰੋ ਹੋ ਗਿਆ ਮੌਸਮ ਅੱਜ ਵੀ ਬਹੁਤ ਵਧੀਆ ਤੇ ਧੁੱਪ ਨਿਕਲੀ ਹੋਈ ਆ। ਤੇ ਵਿੱਚ ਨੂੰ ਥੋੜ੍ਹਾ ਜਿਹਾ ਮੌਸਮ ਖਰਾਬ ਹੋਇਆ ਸੀ ਤੇ ਮੀਂਹ ਵੀ ਪਿਆ ਸੀ ਥੋੜ੍ਹਾ ਥੋੜ੍ਹਾ ਰਾਤ ਨੂੰ, ਤਾਂ ਆਪਾਂ ਤੁਹਾਨੂੰ ਦਿਖਾਇਆ ਤਾ। ਪਰ ਇਹ ਮੌਸਮ ਕਈ ਦਿਨਾਂ ਤੋਂ ਫਿਰ ਮਤਲਬ ਵਧੀਆ ਮੌਸਮ, ਧੁੱਪ ਨਿਕਲੀ ਆ ਤੇ ਤੁਹਾਨੂੰ ਦਿਖਾਉਂਦੇ ਆ। ਤੇ ਮੋਟੂ ਪਤਲੂ ਵੀ ਬਾਕੀ ਖੇਤ ਮਾ ਲਾਵਾਂਗੇ ਅੱਜ ਕਾ ਗੇੜਾ, ਬਰਸੀਨ ਬਰਸੂਨ ਲੈ ਕੇ ਆਵਾਂਗੇ। ਚਲੋ ਫਿਰ ਪਹਿਲਾਂ ਦਿਖਾਉਂਦੇ ਤੁਹਾਨੂੰ ਮੌਸਮ। ਹੋਰ ਲੈ ਲੈ ਮੋਟੂ ਕਿੱਥਾ? ਮੋਟੂ, ਮੋਟੂ ਆਇਆ ਆਇਆ।
ਅੰਦਰ ਨਾ ਵੜ ਗਿਆ ਉੱਥੇ ਜੱਟ ਵਾਲੇ ਮਾ।
ਮੋਟੂ ਰਾ
ਮੋਟੂ
ਆ ਜਾ। ਮੋਟੂ ਕਿੱਥਾ? ਮੋਟੂ, ਮੋਟੂ ਕਿੱਥਾ? ਚੱਲ, ਉਹ ਆ ਗਿਆ, ਉਹ ਆ ਗਿਆ, ਆ ਦੇ। ਚੱਲ, ਕਿੱਧਰ ਗਿਆ ਤਾ? ਹੈਂ, ਕਿੱਥੇ ਗਿਆ ਤਾ? ਕਿੱਥੇ ਗਿਆ ਤਾ? ਆਰ ਦੇਖ ਤੇ ਮੋਟੂ ਪਤਲੂ ਅੱਜ ਖੋਲਦੀ ਆ ਦੇ। ਛੱਡ ਛੱਡ ਦੇ, ਚੱਲ ਬਣਾ, ਚੱਲ ਚੱਲ ਮਾਰ ਦੇ, ਕੈਮਰਾ ਖਾਵਾਗਾ ਮਾਰ। ਮੋਟੂ ਪਤਲੂ ਸ਼ੈਤਾਨ, ਜੋ ਦੇਖ ਜੋ ਦੇਖ, ਸਭ ਤੋਂ ਬੜਾ ਸ਼ੈਤਾਨ। ਹਾਂ ਹਾਂ, ਕੀ ਆ, ਕੀ ਆ? ਥਾਪੜੇ ਦੇਖ ਲੈ ਕਿੰਨੇ ਲਗਾਂਗੇ। ਹਾਂ ਤਾਂ ਉਰਾ ਉਰਾ, ਉਧਰ ਨਹੀਂ ਜਾਣਾ, ਉਰਾ। ਦੇਖੋ ਬਈ ਮੌਸਮ, ਧੁੱਪ ਨਿਕਲ ਰਹੀ ਆ ਤੇ ਤੂੜੀ ਤਾੜੀ ਪੱਲੇ ਆਏ। ਤੇ ਮੋਟੂ ਦੇਖੋ, ਆ ਜਾ। ਜੋ ਸ਼ੈਤਾਨ ਇਤਰੀ ਫਿਰਦੇ ਰਹਾਂ ਦੋਏ ਤੇ ਡੰਗਰ ਡੁੰਗਰ ਹੋ ਗਏ ਬਾਹਰ। ਸੂਰਜ ਨਿਕਲ ਗਿਆ।
ਤੇ ਦਸ ਵੱਜ ਗਏ ਸਵੇਰ ਕੇ। ਬਾਕੀ ਚਲਾਂਗੇ ਆਪਾਂ ਵੀਰੋ ਬਰਸੀਨ ਬਰਸੂਨ ਲੈਣ, ਤੂੜੀ ਆਪਾਂ ਲਿਆਏ, ਬਾਕੀ ਡੰਗਰ ਡੁੰਗਰ ਆਪਾਂ ਕੱਢਤੇ ਸਾਰੇ ਬਾਹਰ। ਤੇ ਮੌਸਮ ਬਹੁਤ ਵਧੀਆ ਅੱਜ ਦਾ ਤੇ ਕੋਰਾ ਵੀ ਲੱਗਿਆ ਪੈਣ ਬਾਈ, ਸਵੇਰੇ ਸਵੇਰੇ ਬਹੁਤ ਕੋਰਾ ਪਿਆ। ਤੇ ਹੁਣ ਆ ਕੇ ਮੌਸਮ ਥੋੜ੍ਹਾ ਜਿਹਾ ਸਾਫ਼ ਹੁੰਦਾ ਨੌ ਦਸ ਵਜੇ। ਤੇ ਅਮਰੂਦ ਦੇਖੋ ਕਿੱਡੇ ਕਿੱਡੇ ਹੋ ਗਏ ਅੱਜ, ਤੇ ਉਹ ਦੇਖੋ ਕਿੰਨੇ ਲੱਗ ਰਹੇ ਆ। ਲੈ ਮਿੱਤਰੋ, ਰੇੜੀ 'ਤੇ ਆਪਾਂ ਰੱਖਣੀਆਂ ਪੱਲੀਆਂ ਤੇ ਇਸ ਪਾ ਚੱਲਾਂਗੇ ਅੱਜ ਆਪਾਂ। ਤੇ ਵੀਰੋ ਚੱਲਦੇ ਆ ਫਿਰ ਬਰਸੀਨ ਲੈਣ। ਬਾਕੀ ਡੰਗਰ ਵੱਛੇ ਆਪਣੇ ਦੇਖ ਲਓ ਇੱਧਰ ਆ ਬਾਹਰ, ਬਾਕੀ ਬਾੜੇ ਮੈਂ ਦਿਖਾਉਂਦੇ ਆ ਤੁਹਾਨੂੰ। ਮੁਰਗੀਆਂ ਬਈ ਰੋਜ਼ ਬਾਹਰ ਨਿਕਲ ਜਾਣ, ਜਿੱਦਣ ਇਹਨਾਂ ਨੂੰ ਕੁੱਤਾ ਲੈ ਗਿਆ ਫਿਰ ਐ ਰੋਵਾਂਗੀ। ਚੱਲ ਇੱਧਰ ਚੱਲ, ਇਹਨਾਂ ਨੂੰ ਪਤਾ ਨਹੀਂ ਕਿੱਥੇ ਨੂੰ ਬਾਹਰ ਆਵਾਂ ਜੇ। ਚੱਲ ਚੱਲ ਅੰਦਰ ਚਲੋ। ਆ ਦੇਖੋ ਬਈ ਅੰਦਰ ਰੱਖਣੀ ਪੈ ਮੈਂ ਬਹੁਤ ਸਾਂਭ ਕਾ। ਤੇ ਪਹਿਲਾਂ ਵੀ ਇੱਦਾਂ ਹੀ ਕੁੱਤਾ ਲੈ ਗਿਆ ਇਹਨਾਂ ਨੂੰ ਇੱਕ, ਤੇ ਮੁਰਗਾ ਮਰ ਗਿਆ। ਬਾਕੀ ਆਪਣਾ ਕੱਟਾ ਇਹਨੂੰ ਲੈ ਨਹੀਂ ਆਪਾਂ, ਕਿਉਂਕਿ ਬਰਸੀਨ ਆਪਣੀ ਮੋਟਰ ਸਾਈਡ ਆ, ਸੜਕ ਸਾਈਡ ਉੱਧਰ ਪੈਤਰੀ ਲਿਆਵਾਂਗੇ। ਬਾਕੀ ਵੀਰੋ ਪਲਟੀਨਾ ਵੀ ਆਪਾਂ ਹੁਣ ਚੱਲਦਾ ਕਰਤਾ ਤੇ ਧੋਸ ਮਾਰ ਕੇ, ਤੇ ਹੁਣ ਚੱਲ ਆਏ ਵੀ ਪਹਿਲਾਂ ਇੱਦਾਂ ਹੀ ਖੜ੍ਹਾ ਤਾ, ਖੜਾ ਰੱਖਿਆ ਤਾ, ਬਾਕੀ ਹੁਣ ਚੱਲਣ ਲੱਗਿਆ। ਤੇ ਮੌਸਮ ਅੱਜ ਦਾ ਚੈੱਕ ਕਰ ਲਓ। ਤਾਂ ਬਾਈ ਫਿਰ ਚੱਲਦੇ ਹਾਂ ਆਪਾਂ ਖੇਤਾਂ ਨੂੰ ਬਰਸੀਨ ਬਰਸੂਨ ਲੈ ਕੇ। ਬਾਕੀ ਤੁਹਾਨੂੰ ਕਣਕ ਕੁਣਕ ਮੌਸਮ ਦਿਖਾਵਾਂਗੇ ਖੇਤਾਂ ਵੱਲ ਕਿਵੇਂ ਆ ਕਣਕ ਕੁਣਕ। ਤੇ ਚਲੋ ਫਿਰ ਚੱਲਦੇ ਹਾਂ, ਮਿਲਦੇ ਹਾਂ ਤੁਹਾਨੂੰ ਉੱਥੇ ਜਾ ਕੇ। ਇਹ ਮਿੱਤਰੋ ਕਰੋ ਅੱਜ ਦਾ ਮੌਸਮ ਚੈੱਕ। ਤੇ ਚੱਲ ਪਏ ਆਪਾਂ ਬਰਸੀਨ ਲੈਣ। ਤੇ ਸਰ੍ਹੋਂ ਦੇਖੋ ਬਾਈ ਕਿੱਡੀ ਕਿੱਡੀ ਹੋ ਗਈ ਇੱਧਰ, ਤੇ ਸਾਹਮਣੇ ਦੇਖੋ ਸੂਰਜ ਨਿਕਲ ਰਿਹਾ, ਵਧੀਆ ਮੌਸਮ ਅੱਜ ਦਾ। ਚਲੋ ਮਿਲਦੇ ਹਾਂ ਉੱਥੇ ਜਾ ਕੇ। ਆਹ ਦੇਖੋ ਬਾਈ ਕੁੱਤੇ ਕਿਵੇਂ ਬੈਠੇ ਆ, ਧੁੱਪ ਸੇਕ ਰਹੇ ਆ। ਤਾਂ ਵੀਰੋ ਪਹੁੰਚ ਗਏ ਬਰਸੀਨ ਉਹ ਸਾਹਮਣੇ, ਤੇ ਪਿੰਡ ਆਪਣਾ ਉਹ ਉੱਧਰ ਆ ਦੇਖੋ, ਤੇ ਇੱਧਰ ਸੂਰਜ, ਤੇ ਦੇਖੋ ਕਿੰਨਾ ਵਧੀਆ ਵਿਊ ਆ ਰਿਹਾ ਅੱਜ ਦਾ। ਤੇ ਸਾਈਕਲ ਰੇਹੜੀ ਆਪਣੀ। ਚਲੋ ਫਿਰ ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ। ਬਾਕੀ ਵੀਰੋ ਸਵੇਰ ਕੇ ਸਵਾ ਦਸ ਕਾ ਟਾਈਮ ਹੋ ਗਿਆ ਤੇ ਬਾਰਾਂ ਦਸੰਬਰ ਅੱਜ ਹੋ ਗਈ। ਤੇ ਤੁਹਾਨੂੰ ਪਤਾ ਸਿਆਲਾਂ ਕੇ ਦਿਨ ਆ, ਦਿਨ ਬਹੁਤ ਛੋਟੇ ਛੋਟੇ ਆ, ਤੇ ਜਾਂ ਤਾਂ ਦਿਨ ਛਿਪਦੇ ਦਾ ਪਤਾ ਲੱਗਦਾ, ਚੜ੍ਹਦੇ ਦਾ, ਜਾਂ ਬਾਰਾਂ ਵੱਜਦੇ ਆ, ਤੁਹਾਨੂੰ ਪਤਾ ਹੀ ਆ। ਬਾਕੀ ਚਲੋ ਫਿਰ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਕਣਕਾਂ ਕੁਣਕਾਂ ਤੁਸੀਂ ਦੇਖ ਹੀ ਲਓ, ਤੇ ਪਾਣੀ ਪੂਣੀ ਲੱਗੇ ਸਾਰੀਆਂ ਨੂੰ ਤੇ ਬੀਜ ਬੂਜ ਕੇ। ਤੇ ਜਿਵੇਂ ਜਿਵੇਂ ਪਾਣੀ ਲੱਗਿਆ ਵੀਰੋ ਉਵੇਂ ਉਵੇਂ ਤੁਹਾਨੂੰ ਪਤਾ ਸੁੰਡੀ ਬਹੁਤ ਲੱਗੀ ਆ ਕਣਕਾਂ ਨੂੰ। ਤੇ ਕਣਕ ਨੂੰ ਬਹੁਤ ਬਈ ਸੁੰਡੀ ਲੱਗੀ ਤੀ ਤੇ ਆਪਾਂ ਤਾਂ ਵੀਰੋ ਆ ਦੇਖ ਆਪਣਾ ਆ ਗਿਆ ਕਿੱਲਾ ਤੇ ਉਹ ਸਾਹਮਣੇ ਬਰਸੀਨ ਆ। ਤੇ ਇੱਧਰ ਦੇਖੋ ਵੀਰੋ ਕਿਵੇਂ ਸੁੰਡੀ ਪੈ ਰਹੀ ਹੈ ਕਣਕ ਨੂੰ ਤੇ ਸਪਰੇਆਂ ਸਪਰੂਆਂ ਹੋ ਕੇ ਸੈੱਟ ਹੋ ਰਹੀਆਂ ਇਹ। ਬਹੁਤ ਸੁੰਡੀ ਲੱਗ ਰਹੀ ਹੈ ਅੱਜ ਕੱਲ੍ਹ। ਜਿੱਥੇ ਸੁੰਡੀ ਪੈ ਗਈ ਕਣਕ ਪੀਲੀ ਪੈ ਜਾਂਦੀ, ਜਿਵੇਂ ਆਹ ਹੋ ਰਹੀ ਹੈ ਦੇਖੋ। ਵੀਰੋ ਆ ਗਏ ਬਰਸੀਨ ਮਾ ਤੇ ਬਰਸੀਨ ਵੱਢਾਂਗੇ ਤੇ ਥੋੜ੍ਹੀ ਥੋੜ੍ਹੀ ਓਸ ਆ ਉਤਰ ਲੈਣ ਦਿਓ ਤੇ ਫਿਰ ਵੱਢਾਂਗੇ। ਪਹਿਲਾਂ ਆਪਾਂ ਉਹ ਪਰਲੇ ਕਿਆਰੇ ਨੂੰ ਵੱਢ ਲਾਏ ਸੀ ਜਦੋਂ ਛੋਟੀ ਸੀ ਬਰਸੀਨ, ਫਿਰ ਵਿਚਾਲੇ ਨਹੀਂ ਲਾਇਆ ਤੇ ਹੁਣ ਬਰਸੀਨ ਨੂੰ ਵੀ ਪਾਣੀ ਲਾਤਾ ਸੀ ਤੇ ਬਹੁਤ ਗਿੱਲਾ ਇਹ ਦੋ ਕਿਆਰਿਆਂ ਨੂੰ ਆਪਾਂ ਨੇ ਪਾਣੀ ਨਹੀਂ ਲਾਇਆ ਤਾ ਤੇ ਫਿਰ ਵੀ ਆ ਇਹਦੇ ਨਾਲ ਗਿੱਲੇ ਹੋ ਗਏ ਬਹੁਤ ਜ਼ਿਆਦਾ ਤੇ ਉੱਧਰ ਵਾਢਾ ਲਾ ਰਿਹਾ ਤੇ ਵੱਢਾਂਗੇ ਥੋੜ੍ਹੀ ਜਿਹੀ ਲੇਟ ਇਹ ਓਸ ਬਹੁਤ ਜ਼ਿਆਦਾ। ਤੇ ਸਵੇਰੇ ਸਵਾ ਦਸ ਸਾਢੇ ਦਸ ਕੇ ਕਰੀਬ ਟਾਈਮ ਹੋ ਗਿਆ ਤੇ ਹੁਣ ਵੀ ਦੇਖੋ ਕਿੰਨੀ ਓਸ ਪੈ ਰਹੀ ਆ, ਕਿਉਂਕਿ ਬਾਈ ਕੋਰਾ ਪੈਣ ਲੱਗਿਆ ਬਹੁਤ ਜ਼ਿਆਦਾ ਹੁਣ। ਤੇ ਸਵੇਰੇ ਸਵੇਰੇ ਆਪਾਂ ਜਾਂਦੇ ਹਾਂ ਜਿੰਮ ਤੇ ਬਹੁਤ ਕੋਰਾ ਪਿਆ ਹੁੰਦਾ। ਬਾਕੀ ਇਹ ਦੇਖ ਲਓ ਅੱਜ ਵੀ। ਤੇ ਉੱਧਰ ਸੱਤਾ ਵੀਰ ਆਪਣਾ ਉਹ ਫਿਰ ਰਿਹਾ, ਉਹਨੂੰ ਆ ਜਾਣ ਦੋ ਫਿਰ ਵੱਢਾਂਗੇ ਬਰਸੀਨ। ਖੜ ਜਾ ਕਿਉਂ? ਕੱਟਾ ਰੇੜੀ ਵਾਲਾ ਆ ਗਿਆ ਬਾਈ ਇੱਕ ਦੇਖੋ।
ਚੱਲ ਫੋਨ ਬਣਵਾ ਲੇਗਾ ਮੇਰੇ ਤੇ ਜਾਂਦੀ ਦਾ।
ਵਗ ਜਾ ਵਗ ਜਾ, ਤੋਂ ਬਣ ਗਈ। ਤਾਂ ਵੀਰੋ ਦਸ ਤੋਂ ਉੱਪਰ ਟਾਈਮ ਹੋ ਗਿਆ, ਗਿਆਰਾਂ ਵਜੇ ਦੇ ਕਰੀਬ। ਤੇ ਚਲੋ ਫਿਰ ਵੱਢਦੇ ਹਾਂ ਬਰਸੀਨ ਤੇ ਉਸ ਤਾਂ ਹਲੇ ਥੋੜ੍ਹੀ ਥੋੜ੍ਹੀ ਹੈਗੀ ਆ, ਬਾਕੀ ਵੱਢਦੇ ਹਾਂ। ਚਲੋ ਮਿਲਦੇ ਹਾਂ ਤੁਹਾਨੂੰ ਵੱਢ ਕੇ। ਥੋੜ੍ਹੀ ਜਿਹੀ ਬਾਈ ਜਲਦੀ ਵੱਢਣੀ ਪਵਾ ਗਈ। ਸਰ੍ਹੋਂ ਦੇਖ ਲਓ ਕੈਸੀ ਹੋ ਗਈ, ਕਿੱਡੀ ਕਿੱਡੀ ਹੋ ਗਈ, ਵੱਧ ਗਈ। ਤੇ ਜੇ ਵੱਧ ਗਈ ਫਿਰ ਤੁਹਾਨੂੰ ਪਤਾ ਬਹੁਤ ਔਖੀ ਆ ਵੱਢਣੀ। ਬਾਕੀ ਦੋ ਪੰਡਾਂ ਆਪਾਂ ਹੁਣ ਕਰਤੀਆਂ ਤੇ ਹੌਲੀ ਹੌਲੀ ਗਿੱਲੇ ਆ ਕਿਉਂਕਿ ਬਰਸੀਨ ਬਹੁਤ ਜ਼ਿਆਦਾ ਗਿੱਲੀ ਹੋ ਰਹੀ ਆ। ਤੇ ਆ ਦੇਖੋ ਫੁੱਲ ਵੀ ਆਉਣ ਲੱਗੇ ਸਰ੍ਹੋਂ ਦੇ। ਬਾਕੀ ਚਲੋ ਫਿਰ ਵੱਢਦੇ ਹਾਂ। ਇਹ ਮਿੱਤਰੋ ਦੋ ਪੰਡਾਂ ਵੱਢ ਲੀਆਂ ਤੇ ਉਹ ਕਿਆਰਾ ਦੇਖੋ ਬਈ ਕੱਲ੍ਹ ਲਗੇ ਤੇ ਤੇ ਕਿੰਨਾ ਭਜਾ ਦੀ ਅੱਧਾ ਕਿਆਰਾ ਵੱਢਦੀ ਆਪਾਂ ਨੇ ਦੋ ਦਿਨਾਂ ਵਾ। ਤੇ ਭਰੋਟੀਆਂ ਵੀ ਛੋਟੀਆਂ ਹੀ ਆ, ਬਾਕੀ ਵੱਢ ਲੀਆਂ, ਚੱਲਦੇ ਆ ਫਿਰ। ਇਹ ਮਿੱਤਰੋ ਤੇ ਲੱਦ ਲਈ ਆਪਾਂ ਨੇ ਬਰਸੀਨ। ਬਾਕੀ ਚੱਲਦੇ ਆ ਹੁਣ ਘਰ ਨੂੰ ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤੇ ਵੀਡੀਓ ਵਧੀਆ ਲੱਗੇ ਵੀਰੋ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਅਗਲੀ ਵੀਡੀਓ ਦੇ ਵਿੱਚ ਮਿਲਦੇ ਆ ਜਲਦੀ। ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।